ਲਓ ਵੀ ਦੋਸਤੋ, ਅੱਜ ਮੈਂ ਬੜੀ ਇੱਕ ਜ਼ਰੂਰੀ ਗੱਲ ਦਾ ਖੁਲਾਸਾ ਕਰਨ ਜਾ ਰਿਹਾ। ਇਹ ਜਿਹੜੀ ਗੱਲ ਆ ਨਾ, ਇਹ ਕਾਫੀ ਸਮੇਂ ਤੋਂ ਮੇਰੇ ਦਿਮਾਗ 'ਚ ਸੀਗਾ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਤੁਹਾਨੂੰ ਦੱਸਾਂ ਕਿ ਨਾ ਦੱਸਾਂ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਕਿਉਂਕਿ ਮੈਂ ਸਿਰਫ ਪਹਿਲਾਂ ਮੈਂ ਸੋਚਦਾ ਸੀ, ਫਿਰ ਮੈਂ ਆਪਣੇ ਆਲੇ ਦੁਆਲੇ ਪਿੰਡ ਦੇ ਹੋਰ ਲੋਕਾਂ ਤੋਂ ਵੀ ਸੁਣੀ ਆ, ਉਹ ਵੀ ਸੇਮ ਗੱਲ ਕਰਦੇ ਆ। ਫਿਰ ਮੇਰੇ ਦਿਮਾਗ 'ਚ ਆ ਵੀ ਨਹੀਂ, ਇਹ ਗੱਲ ਮੈਨੂੰ ਤੁਹਾਡੇ ਨਾਲ ਕਰ ਦੇਣੀ ਚਾਹੀਦੀ ਹੈ। ਦਰਅਸਲ ਗੱਲ ਇਹ ਹੈ ਵੀ ਜਿਹੜਾ ਆਪਣਾ ਦਾਦਾ ਸੀ ਨਾ, ਉਹਨੇ ਨਾ ਇੱਕ ਵਹਿਮ ਪਾਇਆ ਹੈ ਦਿਮਾਗ 'ਚ ਮੇਰੇ। ਉਹ ਕਹਿੰਦਾ ਸੀ ਵੀ ਪਿੰਡ 'ਚ ਨਾ ਸਲੇਡਾ ਆਉਂਦਾ। ਸਲੇਡਾ ਕਿੱਥੇ ਆਉਂਦਾ? ਪਿੱਪਲ ਥੱਲੇ। ਉਹ ਪਿੱਪਲ ਨਹੀਂ ਮਗਰ ਜਿਹੜਾ, ਉਹ ਮਗਰ ਪਿੱਪਲ ਦੇਖ ਰਹੇ ਜਿਹੜਾ ਤੁਸੀਂ, ਉਹ ਉੱਥੇ। ਦਾਦਾ ਕਹਿੰਦਾ ਸਲੇਡਾ ਆਉਂਦਾ ਤੇ ਸਲੇਡੇ ਦੇ ਆਉਂਦਾ ਸਿਰਫ ਦੋ ਟਾਈਮ ਆ, ਜਾਂ ਤੇ ਸਲੇਡਾ ਆਉਂਦਾ ਜੀ ਰਾਤ ਨੂੰ ਬਾਰਾਂ ਵੱਜ ਕੇ ਪੈਂਤੀ ਮਿੰਟ ਤੇ, ਤੇ ਜਾਂ ਆਉਂਦਾ ਸ਼ਿਖਰ ਦੁਪਹਿਰੇ ਬਾਰਾਂ ਵੱਜ ਕੇ ਪੈਂਤੀ ਮਿੰਟ ਤੇ। ਤੇ ਸੇਮ ਗੱਲ ਪਿੰਡ ਵਾਲੇ ਵੀ ਕਈ ਦੱਸਦੇ ਆ ਬਜ਼ੁਰਗ, ਆਹੋ ਬਾਈ ਸਲੇਡਾ ਆਉਂਦਾ, ਪਿੱਪਲ ਥੱਲੇ ਆਉਂਦਾ, ਬਾਰਾਂ ਵੱਜ ਕੇ ਪੈਂਤੀ ਮਿੰਟ ਤੇ ਆਉਂਦਾ। ਪਹਿਲੀ ਗੱਲ ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਲੇਡੇ ਨੇ ਕਿਹੜੀ ਸਮਾਰਟ ਵਾਚ ਰੱਖੀ ਸੀ ਜਿਹੜਾ ਬਾਰਾਂ ਵੱਜ ਕੇ ਪੈਂਤੀ ਮਿੰਟ ਦਾ ਹੀ ਆਉਂਦਾ ਸੀ, ਉਹਦਾ ਕਾਰਨ ਕੀ ਸੀ? ਦੂਜੀ ਗੱਲ, ਪਿੱਪਲ ਥੱਲੇ ਕਿਉਂ ਆਉਂਦਾ ਸੀ? ਪਿੱਪਲ ਤੇ ਕਿਹੜੀ ਪੀਂਘ ਪਾਈ ਕਿਸੇ ਨੇ ਜਿਹੜੀ ਝੂਟਣ ਆਉਂਦਾ ਸੀ ਸਲੇਡਾ? ਨਾ ਹੀ ਉਹ ਤੇ ਕੋਈ ਫਰੂਟ ਲੱਗਾ, ਕਿਹੜਾ ਫਰੂਟ ਲੱਗਾ, ਕੀ ਕਰਨ? ਮੈਨੂੰ ਮੈਂ ਇਸ ਗੱਲ ਤੋਂ ਪਰੇਸ਼ਾਨ ਨਹੀਂ ਹੈਗਾ ਸਲੇਡਾ ਆਉਂਦਾ ਸੀ, ਮੈਂ ਇਸ ਗੱਲ ਤੋਂ ਪਰੇਸ਼ਾਨ ਹਾਂ ਸਲੇਡਾ ਆਉਂਦਾ ਕਿਉਂ ਸੀ? ਆਓ ਅੱਜ ਪਤਾ ਕਰਕੇ ਆਉਂਦੇ ਜਰਾ।